ਮੈਮ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ? ਕੀ ਤੁਹਾਡੇ ਘਰ ਵਾਲੇ ਦਾ ਨਾਮ?
ਮੇਰੇ ਘਰ ਵਾਲੇ ਦਾ ਨਾਮ ਮਹਿੰਦਰਪਾਲ, ਮੇਰਾ ਨਾਮ ਸੀਮਾ।
ਹਾਂਜੀ ਹਾਂਜੀ।
ਜੀ ਸਾਨੂੰ ਇੱਦਾਂ ਹੀ ਇਹਨੂੰ ਲੈ ਗਏ ਇੱਥੋਂ ਧੋਖੇ ਨਾਲ, ਕਹਿੰਦੇ ਵੀ ਤਿੰਨ ਮਹੀਨੇ ਅਰਮੀਨੀਆ 'ਚ ਰੱਖਿਆ ਇਹਨੂੰ, ਬੋਲਦੇ ਵੀ ਤੁਹਾਨੂੰ ਅੱਗੇ ਜਰਮਨੀ ਪਹੁੰਚਾਉਣਾ।
ਹਾਂਜੀ। ਹਾਂਜੀ।
ਇਹ ਉਹਨਾਂ ਕੋਲ ਬੈਠੇ ਰਹੇ ਅਤੇ ਇੱਦਾਂ ਹੀ ਬਸ ਟਾਈਮ ਲੰਘਾਉਂਦੇ ਗਏ, ਤਿੰਨ ਮਹੀਨੇ ਕਰ ਦਿੱਤੇ।
ਹਾਂਜੀ।
ਅਸੀਂ ਇਹਨਾਂ ਦੇ ਸਹਾਰੇ ਭੇਜਤਾ ਵੀ ਕੋਈ ਗੱਲ ਨਹੀਂ, ਨਾਲ ਹੈ, ਰਿਸ਼ਤੇਦਾਰ ਆ, ਇਹਨਾਂ ਸਾਡੇ ਨਾਲ ਧੋਖਾ ਥੋੜ੍ਹੇ ਕਰਨਾ।
ਹੂੰ ਹੂੰ
ਅਸੀਂ ਯਕੀਨ ਨਾਲ ਹੀ ਬੈਠਾ ਰਿਹਾ ਉਹਨਾਂ ਦੇ।
ਹੂੰ ਹੂੰ
ਅਤੇ ਇਸ ਕਰਕੇ ਤਿੰਨ ਮਹੀਨੇ ਹੋ ਗਏ। ਉਸ ਤੋਂ ਬਾਅਦ ਉਹਨਾਂ ਨੇ ਬੇਲਾਰੂਸ ਦੀ ਡੋਂਕੀ ਲਗਾਈ।
ਹੂੰ ਹੂੰ
ਇਹਨਾਂ ਡੋਂਕੀ ਲਗਵਾ ਦਿੱਤੀ ਹੈ ਵੀ ਅਸੀਂ ਚੱਲੇ ਹਾਂ, ਸੇਫ ਹੈ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਹੂੰ
ਤੇਈ ਤਰੀਕ ਦੀ ਗੱਲ ਹੋਈ, ਉਸ ਤੋਂ ਬਾਅਦ ਨਹੀਂ ਸਾਡੀ ਗੱਲ ਹੋਈ। ਫਿਰ ਉਸ ਤੋਂ ਬਾਅਦ ਇਹ ਸਾਨੂੰ ਰੋਜ਼ ਅਸੀਂ ਫੋਨ ਕਰਨਾ, ਇਹ ਕਹਿੰਦੇ ਠੀਕ ਹੈ, ਠੀਕ ਹੈ, ਉਹ ਪਹੁੰਚ ਗਏ ਆ ਅੱਗੇ, ਲਤੀਵੀਆ ਦੇ ਬਾਰਡਰ 'ਤੇ ਪਹੁੰਚ ਗਏ ਆ, ਇਹ ਆ ਉਹ, ਇੱਦਾਂ ਹੀ ਸਾਨੂੰ ਕਰਦੇ ਰਹੇ।
ਹੂੰ ਹੂੰ
ਸਾਰਿਆਂ ਨੇ ਨਾ ਅਸੀਂ ਪੁੱਛਣਾ ਫੋਨ ਕਰਕੇ, ਪਰ ਸਾਨੂੰ ਇਹੀ ਨਾ ਬਾਰ ਬਾਰ ਕਹਿਣਾ ਵੀ ਉਹ ਬਿਲਕੁਲ ਠੀਕ ਠਾਕ ਹੈ।
ਹੂੰ ਕਿੰਨੀ ਪੈਸੇ ਲਾ ਕੇ ਗਏ, ਕਿੰਨੀ ਲਾਗਤ ਲਾ ਕੇ?
ਇਹ ਗਏ ਆ ਜੀ ਬਾਰਾਂ ਲੱਖ, ਸਾਢੇ ਬਾਰਾਂ ਲੱਖ।
ਕੌਣ ਹੈ ਜਿਹੜੇ ਏਜੰਟ ਲੈ ਕੇ ਗਏ, ਕਿੱਥੇ ਦੇ ਆ?
ਇਹ ਜੀ ਜੰਮੂ ਦੇ ਏਜੰਟ ਹੈ।
ਓਕੇ, ਉਹਨਾਂ ਨਾਲ ਸੰਪਰਕ ਕਿੱਦਾਂ ਹੋਇਆ ਕਿੱਦਾਂ ਹੋਇਆ ਤੁਹਾਡਾ?
ਹਾਂਜੀ। ਉਹ ਇਹ ਰਿਸ਼ਤੇਦਾਰ ਆ ਸਾਡੇ ਜੀ।
ਰਿਸ਼ਤੇਦਾਰ ਆ।
ਹਾਂਜੀ, ਰਿਸ਼ਤੇਦਾਰ ਆ।
ਕਿੰਨੇ ਤਰੀਕ ਨੂੰ ਗਏ ਇੱਥੋਂ?
ਇਹ ਘਰ ਤੋਂ ਇਹ ਘਰ ਤੋਂ ਚਾਰ ਤਰੀਕ ਗਏ ਆ, ਬਾਰ੍ਹਵੇਂ ਮਹੀਨੇ ਚਾਰ ਤਰੀਕ ਗਏ ਆ।
ਹਾਂਜੀ। ਚਾਰ ਤਰੀਕ, ਬਾਰ੍ਹਵੇਂ ਮਹੀਨੇ ਦੀ ਚਾਰ।
ਸਾਡੇ ਰਿਸ਼ਤੇਦਾਰ ਆ, ਅਸੀਂ ਇਹ ਸੋਚਿਆ ਵੀ ਇਹ ਸਾਨੂੰ ਇਸੇ ਕਰਕੇ ਪਤਾ ਲੱਗਾ ਵੀ ਮੈਸੇਜ ਮੇਲ ਪਾਈ, ਇਹ ਜਵਾਬ ਨਹੀਂ ਕੋਈ ਦੇ ਰਹੇ।
ਹੁਣ ਤੁਹਾਨੂੰ ਕਿੱਦਾਂ ਪਤਾ ਲੱਗਾ, ਕਦੋਂ ਪਤਾ ਲੱਗਾ?
ਇਹੀ ਬੋਲ ਰਹੇ ਵੀ ਠੀਕ ਹੈ, ਠੀਕ ਹੈ, ਮਹਿੰਦਰਪਾਲ ਠੀਕ ਹੈ।
ਹਾਂਜੀ।
ਪਰ ਨਹੀਂ, ਮੈਂ ਰੋਜ਼ ਇਹਨਾਂ ਦੇ ਤਰਲੇ ਪਾਣੇ, ਮਿੰਨਤਾਂ ਕਰਨੀ ਇਹਨਾਂ ਦੇ ਘਰਦਿਆਂ ਦੇ।
ਹਾਂ ਹਾਂ।
ਇਹਨਾਂ ਦੇ ਘਰ ਦੇ ਵੀ ਇਹੀ ਇੱਕੋ ਜ਼ਬਾਨ ਬੋਲਦੇ ਵੀ ਉਹ ਠੀਕ ਹੈ ਬਿਲਕੁਲ, ਤੁਸੀਂ ਘਬਰਾਓ ਨਾ, ਇਹ ਹੈ ਵੋ ਹੈ।
ਹੂੰ ਹੂੰ
ਪਰ ਨਹੀਂ, ਪਰ ਸਾਨੂੰ ਫੇਰ ਵੀ ਨਹੀਂ ਯਕੀਨ ਹੁੰਦਾ ਵੀ ਨਹੀਂ, ਤੁਸੀਂ ਸਾਨੂੰ ਦੱਸੋ ਤਾਂ ਸਹੀ ਕੁਛ। ਕਹਿੰਦੇ ਵੀ ਨਹੀਂ, ਬਿਲਕੁਲ ਸਹੀ ਆ ਉਹ, ਤੁਸੀਂ ਨਾ ਘਬਰਾਓ।
ਹੂੰ ਹੂੰ ਹੂੰ
ਇੱਦਾਂ ਕਰਦੇ ਕਰਦੇ ਜੀ ਹੋ ਗਏ ਦੋ ਮਹੀਨੇ ਹੋ ਗਏ, ਮੈਂ ਮਹੀਨਾ ਹੋ ਗਿਆ, ਮਹੀਨਾ ਹੋ ਗਿਆ ਇੱਦਾਂ ਕਰਦੇ ਬੇਲਾਰੂਸ ਤੋਂ ਡੋਂਕੀ ਲਵਾਈ ਦੇ ਮਹੀਨਾ ਹੋ ਗਿਆ।
ਹੂੰ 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 ਹੂੰ
ਫਿਰ ਜਦੋਂ ਇਹਦੇ ਨਾਲ ਦੇ ਇੱਕ ਮੁੰਡਾ ਸੀ, ਤਿੰਨ ਮੁੰਡੇ ਮਤਲਬ ਕਿ ਆਪਣੇ ਜਾ ਕਾਸਟ ਦੇ ਹੀ ਇਕੱਠੇ ਸੀ ਇਹ।
ਹੂੰ ਹੂੰ
ਉਹ ਮੁੰਡਾ ਪਹਿਲਾਂ ਆ ਗਿਆ, ਉਹਨੂੰ ਅਸੀਂ ਪੁੱਛਿਆ, ਉਹ ਵੀ ਇਹੀ ਗੱਲ ਕਰਦਾ ਵੀ ਚਾਚਾ ਬਿਲਕੁਲ ਠੀਕ ਹੈ, ਬਿਲਕੁਲ ਠੀਕ ਹੈ।
ਹੂੰ ਹੂੰ
ਪਰ ਉਹਨੇ ਵੀ ਨਹੀਂ ਕੁਛ ਦੱਸਿਆ ਇਹਨਾਂ ਨੇ, ਕਿਉਂਕਿ ਉਹਨੂੰ ਧਮਕਾਏ ਦਾ ਸੀ ਵੀ ਜੇ ਤੂੰ ਸੱਚ ਦੱਸਿਆ ਵੀ ਤੈਨੂੰ ਅਸੀਂ ਮਾਰਾਂਗੇ।
ਹੂੰ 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 ਹੂੰ
ਉਹਨੇ ਨਹੀਂ ਸੱਚ ਦੱਸਿਆ, ਅਜੇ ਤੱਕ ਵੀ ਨਹੀਂ ਉਹਨੇ ਦੱਸਿਆ। ਫਿਰ ਇਹ ਆ ਕੇ ਉਹਦੇ ਨਾਲ ਦਾ ਜਿਹੜਾ ਮਤਲਬ ਕਿ ਜਿਹਦਾ ਰਾਹੀਂ ਗਿਆ, ਉਹ ਨਾਲ ਸੀ ਸੀਮਾ, ਉਹ ਐਂਡ ਤੱਕ ਇਹਦੇ ਨਾਲ ਰਿਹਾ, ਉਹਨੂੰ ਸਾਰਾ ਪਤਾ ਘਟਨਾ ਬਾਰੇ ਜੋ ਵੀ ਹੋਇਆ।
ਹੂੰ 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 ਹੂੰ। ਤੁਹਾਨੂੰ ਕਦੋਂ ਪਤਾ ਲੱਗਾ?
ਸਾਨੂੰ ਉਦੋਂ ਪਤਾ ਲੱਗਿਆ ਜਦੋਂ ਇਹ ਕਮਰੇ ਵਿੱਚ ਆ ਗਿਆ।
ਕਮਰੇ 'ਚ ਆ ਗਿਆ।
ਹਾਂਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਵੀ ਮੇਰਾ ਘਰ ਵਾਲਾ ਕਹਿੰਦੇ ਵੀ ਉਹ ਬਿਲਕੁਲ ਠੀਕ ਠਾਕ ਹੈ, ਉਹ ਕਹਿੰਦੇ ਵੀ ਤੁਸੀਂ ਜਾਓ ਅਤੇ ਮੈਂ
ਹੂੰ ਜੀ। ਡੈਥ ਜਦੋਂ ਡੈਥ ਹੋਈ ਹੈ, ਕਦੋਂ ਪਤਾ ਲੱਗਾ ਤੁਹਾਨੂੰ?
ਡੈਥ ਹੋਈ ਦਾ ਪਤਾ ਲੱਗਾ ਸਾਨੂੰ ਮੇਲ ਮੇਲ ਦੋ ਮਹੀਨੇ ਬਾਅਦ, ਦੋ ਮਹੀਨੇ ਤੋਂ ਬਾਅਦ, ਦੋ ਮਹੀਨੇ ਬਾਅਦ, ਹਾਂ, ਦੋ ਕੁ ਦਿਨਾਂ ਬਾਅਦ ਲੱਗਾ ਪਤਾ।
ਇਹ ਥੋ ਹਾਂ। ਹੂੰ। ਹਾਂਜੀ। ਦੋ ਕੁ ਦਿਨਾਂ ਬਾਅਦ ਪਤਾ ਲੱਗਾ, ਅੱਛਾ ਅੱਛਾ।
ਹਾਂਜੀ, ਪਰ ਨਹੀਂ, ਉਹ ਡੋਂਕਰਾਂ ਦੇ ਪੈਰੀਂ ਪੈਂਦਾ ਸੀ ਵੀ ਮੇਰੇ ਉਹਨਾਂ ਦੇ ਘਰ ਨਾ ਕੁਛ ਵੀ ਦੱਸਿਓ ਵੀ ਮੇਰੇ ਘਰ ਬਿਪਤਾ ਬਣ ਜਾਣੀ ਆ।
ਹਾਂ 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 ਹਾਂ। ਡੌਂਕੀ ਲਾ ਕੇ ਗਿਆ ਸੀ ਉਹ?
ਹਾਂਜੀ, ਡੋਂਕਰ ਨੂੰ ਬੋਲਦਾ ਸੀ ਵੀ ਦੱਸਿਓ ਨਾ ਕੁਛ ਵੀ ਉਹਦੇ ਘਰ, ਵੀ ਮਤਲਬ ਕਿ ਉਹ ਆਪਣੇ ਵੱਲੋਂ ਝੂਠ ਹੀ ਮਾਰੀ ਜਾਂਦੇ ਵੀ ਵੀ ਇਹਨਾਂ ਨੂੰ ਯਕੀਨ ਹੋ ਜਾਣਾ ਵੀ ਉਹ ਸੇਫ ਹੈ ਜਿੱਥੇ ਵੀ ਹੈਗਾ।
ਓਕੇ। ਹਾਂ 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 ਹਾਂ।
ਪਰ ਨਹੀਂ, ਡੋਂਕਰ ਇਹੀ ਬੋਲਦਾ ਵੀ ਤੁਹਾਡਾ ਬੰਦਾ ਡੈੱਡ ਹੋ ਚੁੱਕਾ।
ਕੀ ਬੋਡੀ ਹੁਣ ਤੁਸੀਂ ਬੋਡੀ ਲਿਆਉਣਾ ਚਾਹੁੰਦੇ ਹੋ?
ਹਾਂਜੀ, ਅਸੀਂ ਸਰਕਾਰ ਸਰਕਾਰ ਕੋਲ ਇਹੀ ਮੰਗ ਕਰਦੇ ਕਿ ਸਾਡੀ ਬੋਡੀ ਆਉਣੀ ਚਾਹੀਦੀ।
ਕੀ ਮੰਗ ਕਰਦੇ ਹੋ? ਓਕੇ ਓਕੇ ਏਜੰਟਾਂ ਦੇ ਖਿਲਾਫ
ਹਾਂਜੀ, ਉਹਨਾਂ 'ਤੇ ਕਾਰਵਾਈ ਕੀਤੀ ਜਾਏ। ਹਾਂਜੀ।
ਕਿੰਨੇ ਬੱਚੇ ਆ ਉਹਨਾਂ ਦੇ?
ਮਤਲਬ ਕਿ ਏਜੰਟ
ਜੇ ਹਾਂਜੀ, ਜਿਹਨਾਂ ਦੀ ਡੈਥ ਹੋਈ ਉਹਨਾਂ ਦੇ ਬੱਚੇ ਕਿੰਨੇ ਤੁਹਾਡੇ ਹਸਬੈਂਡ?
ਤਿੰਨ ਹੈ, ਤਿੰਨ ਹੈ ਬੱਚੇ।
ਦੋ ਬੱਚੇ ਆ?
ਤਿੰਨ ਹੈ ਜੀ, ਇੱਕ ਬੇਟਾ ਸਕੂਲ ਗਿਆ।
ਤਿੰਨ ਹੈ। ਹਾਂਜੀ। ਹੈਲੋ ਭਾਜੀ, ਕੀ ਨਾਂ ਆ ਤੁਹਾਡਾ ਤੇ ਅਹ, ਭਾਜੀ ਕੀ ਗੱਲਬਾਤ ਹੋਈ ਹੈ? ਕੀ ਬ੍ਰਦਰ ਦਾ ਨਾਂ ਕੀ ਤੁਹਾਡਾ?
ਮੇਰਾ ਨਾਮ ਹੈਗਾ ਜੀ ਧਰਮਿੰਦਰ ਕੁਮਾਰ।
ਜੀ ਜੀ।
ਮੇਰੇ ਬ੍ਰਦਰ ਦਾ ਨਾਮ ਹੈਗਾ ਜੀ ਮਹਿੰਦਰਪਾਲ।
ਜੀ।
ਤੇ ਮੇਰੇ ਬ੍ਰਦਰ ਆਪਣੇ ਬਾਹਰ ਗਏ ਸੀ ਜੀ ਮਹਿੰਦਰਪਾਲ।
ਹਾਂਜੀ।
ਇੱਥੋਂ ਗਏ ਸੀ ਅਰਮੀਨੀਆ।
ਹਾਂ।
ਤੇ ਅਰਮੀਨੀਆ ਤੋਂ ਗਏ ਆਪਣੇ ਰਸ਼ੀਆ, ਰਸ਼ੀਆ ਤੋਂ ਗਏ ਬੇਲਾਰੂਸ।
ਹਾਂਜੀ।
ਤੇ ਬੇਲਾਰੂਸ ਤੋਂ ਇਹਨਾਂ ਨੇ ਡੋਂਕੀ ਲਵਾਉਣੀ ਸੀ ਉਹਦੀ ਅੱਗੋਂ ਜਰਮਨ ਦੀ, ਪਰ ਇਹਨਾਂ ਨੇ ਡੋਂਕੀ ਨਹੀਂ ਉਹਦੀ ਲਵਾਈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਡੋਂਕੀ ਰਾਹ ਦੇ ਵਿੱਚ ਹੀ ਉਹਦੀ ਡੈਥ ਹੋ ਗਈ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸਾਨੂੰ ਅਸੀਂ ਇਹਨਾਂ ਨੂੰ ਪੁੱਛਦੇ ਰਹੇ ਸਾ ਵੀ ਸਾਨੂੰ ਦੱਸੋ, ਇਹਨਾਂ ਨੇ ਸਾਨੂੰ ਕੁਝ ਨਹੀਂ ਦੱਸਿਆ। ਔਰ ਸਾਨੂੰ ਦੋਵਾਂ ਦਿਨਾਂ ਬਾਅਦ ਪਤਾ ਲੱਗਾ ਵੀ ਉਹਦੀ।
ਹਾਂ। ਹਾਂ, ਕਿੱਥੇ ਗਿਆ ਸੀ ਜੀ?
ਇਹ ਗਿਆ ਸੀ ਜੀ ਬੇਲਾਰੂਸ ਸੀਗਾ ਜੀ ਇਸ ਟਾਈਮ।
ਓਕੇ।
ਹਾਂਜੀ, ਬੇਲਾਰੂਸ ਤੋਂ ਹੀ ਸਾਨੂੰ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ।
ਹਾਂ। ਹਾਂਜੀ।
ਹਾਂਜੀ, ਸਾਨੂੰ ਦੋ ਦਿਨ ਹੋਇਆ ਸਾਨੂੰ ਪਤਾ ਲੱਗਾ ਵੀ ਉਹਦੀ ਡੈਥ ਹੋ ਗਈ।
ਹਾਂ ਹਾਂ, ਕੌਣ ਕਿਹਨਾਂ ਦੇ ਥਰੂ ਗਿਆ ਸੀ?
ਉਹ ਗਿਆ ਸੀਗਾ ਜੀ, ਜੰਮੂ ਦੇ ਆ ਜੀ ਬੰਦੇ।
ਹਾਂਜੀ।
ਘਰ ਵਾਲੀ ਦੇ ਮੇਰੇ ਸ਼ਰੀਕ ਬਰਾਦਰੀ ਹੈ।
ਹਾਂ।
ਸ਼ਰੀਕ ਜੋ ਮੇਰੀ ਘਰ ਵਾਲੀ ਦਾ ਚਾਚਾ ਲੱਗਦਾ ਜੀ ਉਹ।
ਠੀਕ ਹੈ।
ਤੇ ਏਜੰਟ ਦਾ ਨਾਂ ਹੈਗਾ ਜੀ ਉਹਨਾਂ ਦਾ, ਇੱਕ ਦਾ ਨਾਂ ਹੈਗਾ ਪੰਕਜ ਕੁਮਾਰ, ਰਕੇਸ਼ ਕੁਮਾਰ, ਰਾਜ ਕੁਮਾਰ ਤੇ ਇੱਕ ਉਹਨਾਂ ਦੀ ਸਿਸਟਰ ਹੈ ਜੀ ਵਿੱਚ ਪੀਕੂ।
ਹਾਂਜੀ। ਹਾਂਜੀ। ਹਾਂਜੀ।
ਤੇ ਇੱਕ ਤਰਸੇਮ ਲਾਲ ਹੈ ਜੀ।
ਹਾਂਜੀ ਹਾਂਜੀ।
ਇਹ ਸਾਰੇ ਬੰਦੇ ਰਲ ਕੇ ਜੀ ਆਪਣੇ ਏਜੰਟੀ ਕਰ ਰਹੇ ਆ।
ਹਾਂ ਹਾਂ।
ਤੇ ਇਹ ਸਾਰੇ ਹੀ ਰਲ ਕੇ ਇਹਨਾਂ ਨੇ ਸਾਡੇ ਕੋਲ ਪੈਸੇ ਲਏ ਜੀ, ਬਾਰਾਂ ਲੱਖ ਬੱਤੀ ਹਜ਼ਾਰ ਰੁਪਇਆ ਲਿਆ ਇਹਨਾਂ ਨੇ ਸਾਡੇ ਕੋਲੋਂ।
ਕਦੋਂ ਗਿਆ ਸੀਗਾ ਜੀ?
ਇਹਨਾਂ ਨੇ ਸਾਡੇ ਕੋਲ ਲਿਆ ਜੀ ਅੱਠ ਜਨਵਰੀ ਨੂੰ। ਪਹਿਲਾਂ ਇਹਨਾਂ ਨੂੰ ਪੰਜ ਲੱਖ ਰੁਪਇਆ ਇਹਨਾਂ ਦੇ ਖਾਤੇ ਵਿੱਚ ਪਾਇਆ ਸੀ ਜੀ।
ਹਾਂਜੀ।
ਤੇ ਸੱਤ ਲੱਖ ਰੁਪਇਆ ਸੀ ਇਹਨਾਂ ਨੂੰ ਮੈਂ ਫਗਵਾੜੇ ਦੇ ਕੇ ਆਇਆ ਜੀ, ਅਰਬਨ ਸਟੇਟ।
ਠੀਕ ਹੈ। ਠੀਕ ਹੈ ਜੀ।
ਤੇ ਬਾਕੀ ਇਹਨਾਂ ਨੇ ਪੈਸੇ ਸਾਡੇ ਕੋਲ ਮੰਗਾਏ ਵੀ ਕਹਿੰਦੇ ਜੀ ਉਹਨਾਂ ਦੇ ਉਹਦੇ ਕੱਪੜੇ ਲੈਣੇ ਆ, ਬੂਟ ਲੈਣੇ ਆ, ਇਹ ਚੀਜ਼ਾਂ ਵਾਸਤੇ ਸਾਡੇ ਕੋਲ ਜੀ ਪੈਸੇ ਮੰਗਾਏ।
ਹਾਂ।
ਔਰ ਜਿਹੜੇ ਪੈਸੇ ਅਸੀਂ ਇਹਨਾਂ ਨੂੰ ਦਿੱਤੇ ਆ, ਉਹਨਾਂ ਪੈਸਿਆਂ ਦਾ ਸਾਡੇ ਕੋਲ ਪ੍ਰੂਫ ਹੈ ਜੀ।
ਠੀਕ ਹੈ ਜੀ।
ਹਾਂਜੀ, ਉਹ ਪੈਸੇ ਅਸੀਂ ਆਪਣੀ।
ਕੀ ਬੋਡੀ ਹੁਣ ਉੱਧਰ ਆ ਜੀ?
ਹਾਂਜੀ।
ਬੋਡੀ ਉੱਧਰ ਆ?
ਹਾਂਜੀ, ਬੋਡੀ ਉਹਦੀ ਉੱਧਰ ਹੈ ਜੀ ਇਸ ਟਾਈਮ।
ਹਾਂਜੀ।
ਤਾਂ ਅਸੀਂ ਇਹ ਮਤਲਬ ਕਿ ਪ੍ਰਸ਼ਾਸਨ ਦੇ ਅੱਗੇ ਉਮੀਦ ਕਰਦੇ ਹਾਂ ਕਿ ਜਿਹੜੀ ਬੋਡੀ ਹੈ ਸਾਨੂੰ ਲਿਆ ਕੇ ਦਿੱਤੀ ਜਾਵੇ।
ਹਾਂ।
ਸਾਡੇ ਕੋਲ ਇਸ ਟਾਈਮ ਬੋਡੀ ਮੰਗਾਉਣ ਦੇ ਜੀ ਪੈਸੇ ਨਹੀਂ ਹੈਗੇ ਜੀ।
ਕੀ ਪ੍ਰਸ਼ਾਸਨ ਨੂੰ ਇਹਦੇ ਬਾਰੇ ਇਤਲਾਹ ਦਿੱਤੀ ਗਈ ਆ?
ਹਾਂਜੀ, ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ ਜੀ, ਉਹਨਾਂ ਨੇ ਮਤਲਬ ਕਿ ਪਰਚਾ ਦਰਜ ਕਰਤਾ ਜੀ।
ਹਾਂਜੀ।
ਹਾਂਜੀ, ਔਰ ਪਰਚਾ ਕੱਟਿਆ ਹੋਇਆ ਜੀ ਇਸ ਟਾਈਮ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹੀ ਕਰਦੇ ਹਾਂ ਜੀ ਵੀ ਉਹਨਾਂ 'ਤੇ ਜਿਹੜੀ ਕਾਨੂੰਨੀ ਕਾਰਵਾਈ ਹੈ ਜਿਹੜੀ ਜੋ ਬਣਦੀ ਹੈ ਉਹ ਕੀਤੀ ਜਾਵੇ ਜੀ ਉਹਨਾਂ 'ਤੇ।
ਹਾਂ, ਬੋਡੀ।
ਬੋਡੀ ਇੱਥੇ ਲਿਆ ਲਿਆ ਕੇ ਸਾਨੂੰ ਦਿੱਤੀ ਜਾਵੇ ਜੀ।
ਹਾਂ।
ਔਰ ਸਾਡੇ ਕੋਲ ਇਸ ਟਾਈਮ ਬੋਡੀ ਲਿਆਉਣ ਦੇ ਬਿਲਕੁਲ ਪੈਸੇ ਨਹੀਂ ਹੈਗੇ ਜੀ। ਅਸੀਂ ਕਿਉਂਕਿ ਬਾਰਾਂ ਲੱਖ ਬੱਤੀ ਹਜ਼ਾਰ ਰੁਪਈਆ ਜੀ ਪਹਿਲਾਂ ਅਸੀਂ ਦੇ ਚੁੱਕੇ ਹਾਂ। ਅਸੀਂ ਆਪਣੇ ਜ਼ਮੀਨ ਹੋਰ ਮਤਲਬ ਕਿ ਪਲਾਟ ਸੀ ਸਾਡੇ ਕੋਲ, ਅਸੀਂ ਸਾਰਾ ਕੁਝ ਵੇਚ ਕੇ, ਟੂਮਾ ਟਾਮਾ ਸਭ ਕੁਝ ਹੀ ਵੇਚ ਕੇ ਜੀ ਦੇ ਚੁੱਕੇ ਹਾਂ। ਇਸ ਟਾਈਮ ਸਾਡੇ ਕੋਲ ਬੋਡੀ ਲਿਆਉਣ ਲਈ ਬਿਲਕੁਲ ਕੋਈ ਪੈਸਾ ਨਹੀਂ ਹੈਗਾ ਜੀ। ਤਾਂ ਅਸੀਂ ਸਰਕਾਰ ਦੇ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਬੋਡੀ ਲਿਆ ਲਿਆਉਣ ਦੇ ਵਿੱਚ ਸਾਡੀ ਮਦਦ ਕੀਤੀ ਜਾਵੇ ਜੀ।